ਸਸਿਗਾਂ ਜੀ ਸਾਰਿਆਂ ਨੂੰ ਅੱਜ ਆਪਾਂ ਫਿਰ ਇਕੱਠੇ ਹੋਏ ਆਂ ਜੀ ਪਿਛਲੇ ਐਤਵਾਰ ਵੀ ਆਪਾਂ ਇੱਕ ਬਾਤ ਪਾਈ ਸੀ ਸਾਰਿਆਂ ਨੂੰ ਤੇ ਉਹਦੇ ਵਿੱਚੋਂ ਸਾਨੂੰ ਦੋਕ ਜਵਾਬ ਸਹੀ ਆਇਆ ਸਾਰਿਆਂ ਤੋਂ ਪਹਿਲਾਂ ਜਵਾਬ ਦਿੱਤਾ ਸਾਨੂੰ ਬਿਲਕੁਲ ਸਹੀ ਸਾਡੇ ਯੂਟਿਊਬਰ ਆ ਫੈਮਲੀ ਚੋਂ ਆ ਜੀ ਯੂਪੀ ਦੇ ਪੰਜਾਬੀ ਪਿੰਡ ਉਹਨਾਂ ਨੇ ਬਿਲਕੁਲ ਸਹੀ ਜਵਾਬ ਦਿੱਤਾ ਆ ਇਹਦਾ ਮਤਲਬ ਹੈਗਾ ਜੀ ਚੰਦ ਚੰਦਰਮਾ ਚੰਦਾ ਮਾਮਾ ਜਿਹਨੂੰ ਦੇ ਬੱਚੇ ਕਹਿੰਦੇ ਚੰਬਾ ਮਾਮਾ ਹਣਾ ਹੁਣ ਜਿਹੜੀ ਅੱਜ ਦੀ ਬਾਤ ਪਾਵਾਂਗੇ ਉਹ ਵੀ ਤੁਹਾਨੂੰ ਦੱਸਾਂਗੇ ਹੋ ਵੀ ਹਾਂ ਪਰ ਇਹ ਇਹ ਸਾਡੇ ਹੁਣ ਪਹਿਲੇ ਜਿਹੜੇ ਬਾਤ ਦੇ winner ਆ ਇਹ ਉਹਨਾਂ ਦਾ ਅਨਾਉਂਸਮੈਂਟ ਕਰਤੀ ਐ ਅਸੀਂ ਇਹਨਾਂ ਦਾ ਅਨਾਉਂਸਮੈਂਟ ਕਰਤੀ ਐ ਇਹਨਾਂ ਦਾ ਚੈਨਲ ਯੂਪੀ ਦੇ ਪੰਜਾਬੀ ਪੰਨਾ ਯੂਪੀ ਦੇ ਪੰਜਾਬੀ ਪੰਨਾ ਔਰ ਜਰੂਰ ਇਹਨਾਂ ਦੇ ਚੈਨਲ ਤੇ ਵੀ ਜਾਇਓ ਦੇਖਿਓ ਇਹਨਾਂ ਦੀਆਂ ਵੀਡੀਓ ਵੀ ਦੇਖਿਓ ਬਹੁਤ ਵਧੀਆ ਤੇ ਦੂਸਰਾ ਸਾਡਾ ਹੈਗਾ ਜੀ ਜਿਹਨਾਂ ਨੇ ਸਹੀ ਜਵਾਬ ਦਿੱਤਾ ਹੈ ਜਸਵੀਰ ਸਿੰਘ ਤੇ ਕਈਆਂ ਨੇ ਵੀ ਕੋਸ਼ਿਸ਼ ਕੀਤੀ ਆ ਕਿਸੇ ਨੇ ਦੀਵਾ ਵੀ ਲਿਖਿਆ ਕਿਸੇ ਨੇ ਕੋਸ਼ ਚਲੋ ਕੋਸ਼ਿਸ਼ ਕੀਤੀ ਸਾਰਿਆਂ ਨੇ ਹਨ ਤੇ ਅੱਜ ਦੀ ਬਾਤ ਅਸੀਂ ਫੇਰ ਪਾਉਣ ਲੱਗੇ ਆ ਇਹਦਾ ਫੇਰ ਤੁਹਾਨੂੰ ਅਗਲੇ ਐ ਤੁਹਾਨੂੰ ਦੱਸਾਂਗੇ ਤੇ ਬਾਕੀ ਉਹਦਾ ਆਪਾਂ ਗੱਲਾਂ-ਗੱਲਾਂ ਦੇ ਵਿੱਚ ਜਿੱਦਾਂ ਗੱਲ ਕਰਦੇ ਆ ਮੈਂ ਪੁਰਾਣੀ ਜ਼ਮਾਨੇ ਦੇ ਵਿੱਚ ਹਨ ਜਦੋਂ ਬਰਾਤ ਆਉਂਦੀ ਹੁੰਦੀ ਸੀ ਮੱਲਾ ਹੋਵੇ ਜਏ ਪਿੰਡ ਹੋਵੇ ਹਾਂਜੀ ਤੇ ਜਦੋਂ ਬਰਾਤ ਆਉਂਦੀ ਹੁੰਦੀ ਸੀ ਤੇ ਸਾਰੇ ਜਣੇ ਪਿੰਡ ਦੇ ਜਾਂ ਮੱਲੇ ਦੇ ਉਹ ਸਾਰੇ ਖੜੇ ਹੋ ਜਾਂਦੇ ਹੁੰਦੇ ਸੀ ਸਾਈਡਾਂ ਤੇ ਉਹ ਵੈਲਕਮ ਕਰਨੂ ਵੈਲਕਮ ਕਰਨੂ ਔਰ ਬਰਾਤ ਆਣ ਕੇ ਪਹਿਲਾਂ ਚਾਹ ਪੀਂਦੀ ਹੁੰਦੀ ਸੀ ਹਾਂਜੀ ਜੋ ਵੀ ਉਹਨਾਂ ਦੇ ਬਣਿਆ ਹੁੰਦਾ ਸੀ ਪਕੌੜੇ ਚਾਹ ਉਹ ਬਰਾਤ ਨੇ ਪਹਿਲਾਂ ਖਾਣਿਆ ਤਾਂ ਨਾਨਕੇ ਮੇਲੇ ਨੇ ਜਾਂ ਘਰ ਦੇ ਮੇਲੇ ਨੇ ਬਾਅਦ ਚ ਖਾਣਿਆ ਉਹ ਬਾਅਦ ਚ ਖਾਂਦੇ ਹੁੰਦੇ ਸੀਗੇ ਮੱਲੇ ਵਾਲੇ ਵੀ ਬਾਅਦ ਚ ਖਾਂਦੇ ਹੁੰਦੇ ਸੀ ਪੂਰੀ ਰਿਸਪੈਕਟ ਦਿੱਤੀ ਜਾਂਦੀ ਸੀਗੀ ਬਰਾਤੀਆਂ ਨੂੰ ਬਰਾਤੀਆਂ ਨੂੰ ਤੇ ਮੱਲੇ ਵਾਲੇ ਵੀ ਪੂਰੀ ਰਿਸਪੈਕਟ ਦਿੰਦੇ ਹੁੰਦੇ ਸੀ ਹਾਂਜੀ ਵੀ ਇਹ ਬਰਾਤ ਆਈ ਆ ਤੇ ਇਹਨਾਂ ਦਾ ਕੁੜੀ ਆ ਰਿਆਂ ਦਾ ਮਤਲਬ ਆਪਾਂ ਪੜਦਾ ਟਕਣਾ ਆਇਆ ਕਾਫੀ ਟਾਈਮ ਚੇਂਜ ਹੋ ਗਿਆ ਨਾ ਟੇਢ ਹੋ ਗਿਆ ਹੁਣ ਤਾਂ ਇੰਨਾ ਚੇਂਜ ਹੋ ਗਿਆ ਕਿ ਪਿਆਰਾਂ ਸਾਂਚ ਵਿਆਹ ਸਾਰੇ ਖਾੜਦੇ ਆ ਤਾਂ ਬਰਾਤ ਆਉਂਦੀ ਬਗਰੋ ਜਰੂਰੀ ਗੱਲ ਆ ਤੇ ਬਰਾਤਾਂ ਵੀ ਹੁਣ ਬਹੁਤ ਲੇਟ ਆਉਂਦੀਆਂ ਹਾਂਜੀ ਬਰਾਤਾਂ ਨੂੰ ਵੀ ਚਾਹੀਦਾ ਆ ਕਿ ਇਹ ਟਾਈਮ ਨਾ ਬਰਾਤ ਲੈ ਕੇ ਆਓ ਕਿਉਂਕਿ ਭੁੱਖੇ ਬੈਠੇ ਹੋਣੇ ਕੁੜੀ ਵਾਲੇ ਵੀ ਸਵੇਰ ਦੇ ਤਾਂ ਕਿ ਤੁਸੀਂ ਪਹਿਲਾਂ ਜਾ ਕੇ ਆਪਣਾ ਚਾਹ ਪਾਣੀ ਪੀਓ ਤਾਂ ਫਿਰ ਸਾਰੇ ਬਾਅਦ ਚ ਪੀਣ ਦੇ ਲੋਕ ਵੀ ਬਾਅਦ ਚ ਪੀ ਸਕਣ ਚਾਹ ਪਾਣੀ ਹਾਂਜੀ ਇਹ ਪੁਰਾਣਾ ਜਮਾਨਾ ਜਿਹਦਾ ਬਹੁਤ ਹੀ ਹੁਣ ਬਹੁਤ ਫਰਕ ਆ। ਪੁਰਾਣਾ ਕਲਚਰ ਬਹੁਤ ਵਧੀਆ ਸੀਗਾ। ਉਦੋਂ ਸਾਰਾ ਵਿਆਹ ਦੇ ਟਾਈਮ ਮਤਲਬ ਸਾਰੇ ਫੈਮਲੀਆਂ ਇਕੱਠੇ ਹੁੰਦੇ ਸੀਗੇ ਔਰ ਇੰਨੀ ਰੌਣਕ ਹੁੰਦੀ ਸੀਗੀ ਗੁਰਦੁਆਰੇ ਜਦ ਗੁਰਦੁਆਰਾ ਭਰਿਆ ਹੁੰਦਾ ਸੀ ਹਨਾ ਜੇ ਘਰ 'ਚ ਵਿਆਹ ਹੁੰਦਾ ਸੀਗਾ ਤਕਰੀਬਨ ਘਰ 'ਚ ਹੀ ਵਿਆਹ ਹੁੰਦਾ ਸੀ ਇਸ ਦਾ ਸਾਰੇ ਮਤਲਬ ਫੈਮਲੀਆਂ ਲਾਗੇ ਸਾਰੇ ਰਿਸ਼ਤੇਦਾਰ ਸਾਰੇ ਆਏ ਹੁੰਦੇ ਸੀ ਔਰ ਪੂਰਾ ਵਿਹੜਾ ਭਰਿਆ ਹੁੰਦਾ ਸੀ ਰੌਣਕ ਨਾਲ ਤੇ ਜੰਜ ਕਾਰਾਂ ਦੇ ਟਾਈਮ ਵੀ ਸਾਰੇ ਹਾਜ਼ਰ ਹੁੰਦੇ ਸੀ ਜਾਂਜਕਾਰ ਹੁੰਦੇ ਜਿੱਥੇ ਬਣਾ ਚਾਹੀਦੀ ਜਾਂਜਕਾਰ ਹੁੰਦੇ ਸੀ ਜਿੱਥੇ ਮੰਝੇ ਰਾਏ ਹੁੰਦੇ ਸੀ ਉਹਦੇ ਬਣਾ ਜਾ ਕੇ ਵਿਆਹ ਕਰਦੇ ਆਂ ਔਰ ਪੈਲਸਾਂ ਦੇ ਵਿੱਚ ਬਹੁਤ ਜ਼ਿਆਦਾ ਖਰਚਾ ਵੀ ਹੁੰਦਾ ਆ ਇਨਸਾਨ ਵੀ ਹੁੰਦਾ ਆ ਇਨਸਾਨ ਵੀ ਬਹੁਤ ਹੁੰਦਾ ਆ ਹਾਂ ਤੇ ਇਸ ਲਈ ਹੁਣ ਜ਼ਿਆਦਾ ਯਾਨੀ ਦਿਖਾਵਾ ਰਹਿ ਗਿਆ ਆ ਔਰ ਰੌਣਕ ਮਿਲਾ ਘਟ ਗਿਆ ਔਰ ਬਹੁਤ ਚੀਜ਼ਾਂ ਜਿਹੜੀਆਂ ਪੁਰਾਣੀਆਂ ਸੀਗੀਆਂ ਉਹ ਹੁਣ ਨਹੀਂ ਰਹੀਆਂ ਨਹੀਂ ਗੱਲਿਆ ਆਪਾਂ ਬਚ ਜਾਾਂਗੇ ਬਦਿਹਿਆ ਰਹੂਗਾ ਸਾਰਿਆਂ ਨੂੰ ਕਿਸੇ ਨੂੰ ਕਰਜ਼ੇ ਚੱਕ ਚੱਕੇ ਕੁੜੀਆਂ ਦੇ ਵਿਆਹ ਨਹੀਂ ਕਰਾ ਵਿਆਹ ਨਹੀਂ ਕਰਨੇ ਪੈਣਗੇ ਹਾਂ ਚਲੋ ਹੁਣ ਅੱਜ ਦੀ ਬਾਤ ਪਾਓ ਅੱਜ ਦੀ ਬਾਤ ਹੈਗੀ ਆ ਜੀ ਮਾਂ ਜੰਮੀ ਨਹੀਂ ਪੁੱਤ ਕੋਠੇ ਤੇ ਇਸ ਬਾਤ ਦਾ ਜਵਾਬ ਤੁਸੀਂ ਦੇਣਾ ਆ ਸਾਨੂੰ ਅਸੀਂ ਅਗਲੀ ਵਾਰੀ ਫੇਰ ਅਨਾਉਂਸ ਕਰਾਂਗੇ ਤੁਹਾਡਾ ਨਾਮ ਜਿਹਦਾ ਵੀ ਜਵਾਬ ਸਹੀ ਆਇਆ ਸਭ ਤੋਂ ਪਹਿਲਾਂ ਉਹਦਾ ਨਾਮ ਜਰੂਰ ਦੱਸਾਂਗੇ ਤਾਂ ਤੇ ਹੁਣ ਅਸੀਂ ਚਾਹ ਪਾਣੀ ਲੱਗੇ ਪੀਣ ਤਾਂ ਤੁਸੀਂ ਵੀ ਆ ਜਾਓ ਪੀ ਲਓ ਜੁਨੀ ਜੁਨੀ ਜੀ ਆ ਹਾਂ ਜੀ ਪੀਣੀ ਆ ਤੇ ਚਲੋ ਠੀਕ ਆ ਜੀ ਹੁਣ ਆਪਾਂ ਮਿਲਦੇ ਹਾਂ ਅਗਲੇ ਸੰਡੇ ਨੂੰ ਅਗਲੇ ਸੰਡੇ ਮਿਲਾਂਗੇ ਜੀ ਫੇਰ ਹਾਂ ਚਲੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ